ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦੇ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਦੇ ਸੈੱਟ ਨੇ? ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਸਵੇਰ ਸਵੇਰ ਆ ਗਏ ਸੀ ਆਪਾਂ ਖੇਤ। ਉਹ ਨਾ ਟਰੈਕਟਰ ਦਾ ਜਿਹੜਾ ਡਰਿਲ ਦਾ ਹੁੰਦਾ, ਉਹ ਢੱਕਣ ਜਿਹਾ ਡਿੱਗ ਪਿਆ ਸੀਗਾ ਉਹ ਮੋਟਰਸਾਈਕਲ ਕੋਲੇ, ਤੇ ਉਹ ਵੇਖਣ ਆਏ ਸੀ ਯਾਰ, ਤੇ ਉਹ ਪਰ ਨਹੀਂ ਡਿੱਗਿਆ ਗਿਆ ਇੱਥੇ, ਉਹ ਕਿਤੇ ਰਾਹ ਰੂਹ ਚ ਡਿੱਗ ਪਿਆ। ਤੇ ਉਹ ਵੇਖਣ ਆਏ ਸੀਗੇ ਤੇ ਉਹ ਲੱਭਿਆ ਨਹੀਂ ਯਾਰ। ਆਹ ਕਣਕ ਬੀਜਤੀ ਆ ਤੇ ਚੁੰਡਾ ਗੋਡਣ ਵਾਲੀਆਂ ਰਹਿ ਗਈਆਂ, ਬਸ ਚੁੰਡਾ ਗੋੜ ਦਾਂਗੇ ਅੱਜ ਆਪਾਂ। ਤੇ ਬਸ ਇੱਕ ਦੋ ਦਿਨਾਂ ਤੱਕ ਵੱਟਾਂ ਪਾ ਕੇ ਤੇ ਵਿਹਲੇ। ਉਹ ਉਸ ਡਿੱਗਿਆ ਸੀ ਇੱਥੇ, ਪਰ ਡਿੱਗਿਆ ਤਾਂ ਹੈ ਨਹੀਂਗਾ, ਤੇ ਰਾਹ ਰੂ ਚ ਡਿੱਗ ਪਿਆ ਤਾਂ। ਤੇ ਤੜਕ ਤੜਕੇ ਖੇਤ ਆ ਗਏ ਸੀਗੇ, ਮੈਂ ਕਿਹਾ ਚੱਲ ਹੁਣ ਖੇਤ ਆ ਕੇ ਵਲੌਗ ਸਟਾਰਟ ਕਰਾਂਗੇ, ਘਰੇ ਤਾਂ ਆਪਾਂ ਕਾਹਨੂੰ ਕਰਨਾ। ਚੱਲ ਕਾਹਲੀ ਸੀ, ਫਿਰ ਉੱਠ ਕੇ ਨਾਲ ਦੇ ਨਾਲ ਆ ਗਿਆ, ਵਲੌਗ ਦਾ ਯਾਦ ਹੀ ਨਹੀਂ ਆਇਆ ਮੈਨੂੰ। ਮੈਂ ਕਿਹਾ ਚੱਲ ਹੁਣ ਖੇਤ ਆ, ਖੇਤ ਜਾ ਕੇ ਕਰਦੇ ਵਲੌਗ ਸਟਾਰਟ। ਆ ਇੱਥੇ ਡਿੱਗਿਆ ਸੀ ਯਾਰ, ਇੱਥੇ ਨੂੰ ਪਤਾ ਹੀ ਨਹੀਂ ਲੱਗਾ ਕਿੱਧਰ ਜਾ ਵੜਿਆ। ਜ਼ਿਆਦਾ ਯਾਰ ਇੱਥੇ ਨਹੀਂ ਡਿੱਗਿਆ ਹੋਣਾ, ਰਾਹ ਰੂ ਚ ਡਿੱਗ ਪਿਆ ਹੋਣਾ। ਆ ਵੀ ਇੱਥੇ ਇੱਥੇ ਨੀ ਡਿੱਗਿਆ ਗਾ, ਉਹਦਾ ਰਾਹ ਰੂ ਚ ਕਿਤੇ ਡਿੱਗ ਪਿਆ, ਇੱਥੇ ਹੈ ਨਹੀਂਗਾ। ਚਲੋ ਕਹਿ ਦਿੰਦੇ ਬਈ ਨਹੀਂ ਲੱਭਿਆ, ਹੈ ਨਹੀਂਗਾ ਇੱਥੇ। ਤੇ ਚੱਲਦੇ ਆ ਮਿੱਤਰੋ ਘਰੇ ਆਪਾਂ, ਤੇ ਘਰੇ ਜਾ ਕੇ ਵੇਹਨੇ ਕਬੂਤਰ ਕਬੂਤਰ। ਆ ਗਏ ਜੀ ਮਿੱਤਰੋ ਆਪਾਂ ਘਰੇ, ਤੇ ਚੁੰਡਾਂ ਗੋੜ ਆਂਦੀਆਂ ਸੀਗੀਆਂ ਕਣਕ ਦੀਆਂ, ਤੇ ਬਾਕੀ ਵੱਟਾਂ ਰਹਿ ਗਈਆਂ, ਵੱਟਾਂ ਬਸ ਅੱਜ ਸਵੇਰ ਆਪਾਂ ਵੱਟਾਂ ਵੀ ਪਾ ਦਾਂਗੇ। ਤੇ ਹੋ ਗਏ ਰੈਡੀ ਸ਼ੈਡੀ, ਤੇ ਆਪਾਂ ਜਾਣਾ ਸੀ ਸ਼ਹਿਰ, ਤੇ ਪੂਰੀ ਪੈਂਟ ਸ਼ਰਟ ਪਾ ਲਈ ਆ ਤੇ ਬੂਟ ਪਾਉਣੇ ਰਹਿ ਗਏ। ਮੈਂ ਪਹਿਲਾਂ ਪਚਾ ਕਬੂਤਰਾਂ ਨੂੰ ਦਾਣਾ ਪਾਣੀ ਪਾ ਆਈਏ ਤੇ ਫੇਰ ਹੀ ਚੱਲਾਂਗੇ ਸ਼ਹਿਰ। ਧੁੱਪ ਤਾਂ ਵਾਹਵਾ ਨਿਕਲੀ ਸੀ ਅੱਜ। ਤੇ ਰਾਤ ਵਾਲਾ ਪ੍ਰੋਸੈਸ ਦੱਸਾਂ ਬਈ ਬਿੱਲੀ ਦਾ, ਬਿੱਲੀ ਤਾਂ ਨਹੀਂ ਆਈ ਜਮਾਂ ਵੀ। ਬਿੱਲੀ ਤਾਂ ਕਹਿੰਦੀ ਹੋਊਗੀ ਮੇਰਾ ਕਿੱਧਰ ਫਸ ਗਈ ਸੀ ਹਨਾ ਆ ਕੇ, ਪਤਾ ਨੀ ਕਿੱਧਰ ਕੈਦ ਕਰ ਲਈ ਮੈਨੂੰ ਤਾਂ। ਬਿੱਲੀ ਤਾਂ ਮਸਾਂ ਛੁਡਾ ਕੇ ਭੱਜੀ, ਕਹਿੰਦੀ ਹੁਣ ਤਾਂ ਨਹੀਂ ਮੈਂ ਆਉਂਦੀ, ਕੰਨਾਂ ਨੂੰ ਲਾ ਲਏ ਹੱਥ। ਰਾਤ ਨਿਗਾਹ ਰੱਖੀ ਆ, ਆ ਇੱਟ ਲਾਈ ਸੀ ਉਸ ਦਿਨ। ਰਾਤ ਨਿਗਾਹ ਤਾਂ ਬਹੁਤ ਰੱਖੀ ਸੀ ਬਿੱਲੀ ਦੀ, ਪਰ ਨਹੀਂ ਆਈ ਬਈ। ਕਹਿੰਦੀ ਹੁਣ ਨਹੀਂ ਆਉਂਦੀ, ਉਹਦਾ ਭੁੱਲ ਭੁਲੇਖੇ ਆ ਗਈ ਮੈਂ। ਕਹਿੰਦੀ ਜਾਣਾ ਹੋਰ ਕੋਠੇ ਤੇ ਸੀ ਤੇ ਆ ਤੁਹਾਡੇ ਤੇ ਗਈ, ਪਰ ਫਸ ਗਈ ਤੇ ਕਹਿੰਦੀ ਆ ਗਏ ਮੈਂ। ਕਾਬੂ ਕਰ ਲਈ ਸੀ ਆਪਾਂ, ਭੱਜ ਗਈ, ਪਰ ਹੁਣ ਨਹੀਂ ਆਉਂਦੀ ਮੇਰੇ ਹਿਸਾਬ 'ਚ। ਤੇ ਕਮੈਂਟਾਂ 'ਚ ਜ਼ਰੂਰ ਦੱਸੋ ਜੀ ਆਊਗੀ ਕਿ ਨਹੀਂ ਆਉਂਦੀਗੀ। ਤੇ ਪਾਣੀ ਪੂਣੀ ਪਾ ਦਈਏ ਕਬੂਤਰਾਂ ਨੂੰ, ਦਾਣੇ ਪਾ ਦਈਏ। ਹੁਣ ਜੇ ਜ਼ੁਕਾਮ ਹਟ ਗਿਆ ਕਬੂਤਰਾਂ ਦਾ, ਜਿਵੇਂ ਆਪਾਂ ਨਿੱਘਾ ਪਾਣੀ ਪਾਉਣ ਲੱਗ ਪਿਆ। ਤੇ ਅੱਗੇ ਦੇ ਕਬੂਤਰ ਦੋ ਤਿੰਨ ਬੱਚੇ ਖਾਊ ਖਾਊ ਜੀ ਕਰਦੇ ਹੁੰਦੇ ਸੀਗੇ, ਛਿੱਕਾਂ ਹੀ ਮਾਰਦੇ ਸੀਗੇ। ਹੁਣ ਤਾਂ ਛਿੱਕਾ ਛੁੱਕਾ ਮਾਰਨੋਂ ਹਟ ਗਏ ਆ। ਉਹ ਪਾਣੀ ਦਾ ਹੀ ਸੀ ਯਾਰ, ਜਿਵੇਂ ਆਪਣੇ ਗਲ ਖਰਾਬ ਹੁੰਦੇ ਠੰਡਾ ਪਾਣੀ ਪੀ ਕੇ, ਉਵੇਂ ਇਹਨਾਂ ਦਾ ਹਨਾ, ਬੰਦਿਆਂ ਦਾ ਹਿਸਾਬ ਹੀ ਹੈ ਬਈ ਇਹਨਾਂ ਦਾ ਵੀ। ਤੇ ਵੇਖ ਕੇ ਪੋਟੇ ਦਾਣੇ ਦੂਣੇ ਹੈਗੇ ਕਿਵੇਂ ਆ।
ਉਹ ਖੜ ਜਾ ਖੜ ਜਾ ਖੜ ਜਾ, ਬੁੱਟ ਜਮਾ ਖਾਲੀ ਆ। ਤੂੰ ਕਿੱਧਰ ਲੱਤ ਫਸਾ ਲਈ? ਉਹ ਖੜ ਜਾ ਖੜ ਜਾ ਖੜ ਜਾ, ਉਹ ਖੜ ਜਾ ਬੇਲੀਆ। ਚੱਲ ਹੁਣ ਨਹੀਂ ਫਸਦੀ। ਆ ਛਤਰੀ ਧੋਵਾਂਗੇ ਆਪਾਂ, ਕਹਿ ਦਿਨ ਬਾਹਰ ਕੱਢ ਕੇ। ਹੁਣ ਨਾ ਵਿਹਲੇ ਇਸੇ ਕੰਮਾਂ ਦੀ ਛਤਰੀ ਛਤਰੀ ਧੋਵਾਂਗੇ, ਖੁੱਡਾ ਸਾਫ਼ ਕਰਾਂਗੇ ਆਪਾਂ ਲਾਸਟ ਵਾਰੀ, ਫਿਰ ਸਿਆਲ ਸਿਆਲ ਖੁੱਡਾ ਨਹੀਂ ਸਾਫ਼ ਕਰਨਾਗਾ। ਬਸ ਥੋੜੇ ਦਿਨਾਂ ਤੱਕ ਕਰਦਾ ਖੁੱਡਾ ਸਾਫ਼ ਕਰ, ਹੁਣ ਧੁੱਪਾਂ ਹੀ ਲੱਗਦੀਆਂ, ਹੁਣ ਤਾਂ ਸੈੱਟ ਜਿਹਾ ਹੋ ਜਾਊਗਾ। ਬਸ ਠੰਡ ਆ ਗਈ ਆ, ਠੰਡ ਨਹੀਂ ਖੁੱਡੇ ਸਾਫ਼ ਕਰੀ ਜਾਂਦੇ, ਤੇ ਠੰਡ 'ਚ ਆਪਾਂ ਤਾਂ ਨਹੀਂ ਕਰਦੇ ਹੁੰਦੇ, ਪਿਛਲੀ ਵਾਰੀ ਵੀ ਨਹੀਂ ਕੀਤਾ ਸੀਗਾ, ਆਪਾਂ ਐਤਕੀ ਵੀ ਨਹੀਂ ਕਰਨਾ। ਨਿੱਘਾ ਰਹਿੰਦਾ ਯਾਰ, ਠੰਡਾ ਨਹੀਂ ਹੁੰਦਾ ਥਾਂ ਥੱਲੋਂ। ਬਸ ਦਾਣੇ ਪਾ ਦਈਏ। ਔਰ ਬੱਚੇ ਚੋਗਾ ਮੰਗੀ ਜਾਂਦੇ ਉਧਰ ਕਬੂਤਰਾਂ ਤੋਂ, ਕਹਿੰਦੇ ਚੋਗਾ ਦਿਓ। ਬਸ ਮਿੱਤਰੋ ਦਾਣੇ ਦੂਣੇ ਪਾ ਦਈਏ ਤੇ ਫਿਰ ਆਪਾਂ ਚੱਲਦੇ ਸ਼ਹਿਰ ਨੂੰ। ਤੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਇਹ ਵੀਡੀਓ ਕਿਵੇਂ ਲੱਗੀ। ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਮੈਂ ਪੁੱਛਿਆ ਸੀ ਬਈ ਆਪਣੇ ਬੱਚੇ ਇਕੱਲੇ ਇਕੱਲੇ ਉੱਡਦੇ ਆ, ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਕਹਿੰਦਾ ਬਈ ਤੁਸੀਂ ਕੇਰਾਂ ਛਤਰੀ ਤੇ ਬਹਾਲਿਆ ਕਰੋ ਤੇ ਬਾਅਦ ਵਿੱਚ ਉਡਾਇਆ ਕਰੋ ਹਨਾ, ਸਾਰੇ ਬੱਚੇ ਛਤਰੀ ਤੇ ਬਹਾ ਕੇ ਤੇ ਫੇਰ ਉਡਾਇਆ ਕਰੋ। ਤੇ ਜਿਹੜੇ ਆਪਣੇ ਬਈ ਪਹਿਲਾਂ ਕਬੂਤਰ ਲੱਗੇ ਵੇ ਆ, ਜਿਵੇਂ ਪਹਿਲਾਂ ਛਤਰੀ ਦੇ ਬੱਚੇ ਲੱਗੇ ਵੇ ਆ, ਉਹ ਪਹਿਲਾਂ ਆਪਾਂ ਹੀ ਕਰਦੇ ਸੀਗੇ, ਪਰ ਤਾਂ ਵੀ ਯਾਰ ਆਪਣੇ ਇਕੱਲੇ ਇਕੱਲੇ ਕਬੂਤਰ ਹੀ ਉੱਡਦੇ, ਪਤਾ ਨਹੀਂ ਕਾਹਤੋਂ, ਪਤਾ ਨਹੀਂ ਥੋੜ੍ਹੇ ਆਪਾਂ ਵੱਡੇ ਕਰ ਲੈਂਦੇ, ਵੱਡੇ ਕਰਕੇ ਉਡਾਉਣੇ ਆ ਤਾਂ ਹੋ ਜਾਂਦਾ ਹਨਾ। ਤੇ ਕੁਛ ਸਮਝ ਨਹੀਂ ਆਉਂਦੀ ਯਾਰ, ਆਪਣੇ ਨਿਖੜ ਕੇ ਉੱਡਦੇ ਆ, ਦੋ ਇੱਧਰੋਂ ਆਉਂਦੇ, ਦੋ ਦੂਜੇ ਇੱਧਰੋਂ ਆਉਂਦੇ ਹੁੰਦੇ ਆ, ਪਰ ਇਕੱਲੇ ਇਕੱਲੇ ਹੀ ਉੱਡਦੇ ਆ। ਤੇ ਕਮੈਂਟ ਕਰਕੇ ਦੱਸੋ ਜੇ ਇਕੱਲੇ ਇਕੱਲੇ ਉੱਡਦੇ ਕਬੂਤਰ ਚੰਗੇ ਹੁੰਦੇ ਕਿ ਕਿਵੇਂ ਆ? ਵੈਸੇ ਚੰਗੇ ਹੁੰਦੇ ਮੇਰੇ ਹਿਸਾਬ 'ਚ ਯਾਰ, ਜਿਵੇਂ ਆਪਾਂ ਬਾਜੀ ਤੇ ਛੱਡਦੇ ਆ, ਆਪਣੇ ਵੱਡੇ ਕਬੂਤਰ ਵੀ ਯਾਰ ਜੇ ਸਾਫ਼ ਹੋ ਜਾਣ ਨਾ, ਇਕੱਲੇ ਇਕੱਲੇ ਉਹ ਵੀ ਉੱਡਦੇ ਆ, ਉਹ ਵੀ ਡਰ ਬਣਾ ਕੇ ਨਹੀਂ ਉੱਡਦੇ ਗੇ। ਤੇ ਬਾਜੀ 'ਚ ਆਏਂ ਹੋ ਜਾਂਦਾ ਯਾਰ, ਜਿਵੇਂ ਡਾਰ 'ਚ ਕਬੂਤਰ ਤੁਰ ਜਾਂਦਾ ਨਾ, ਤੇ ਇਕੱਲਾ ਇਕੱਲਾ ਕਬੂਤਰ ਨਹੀਂ ਤੁਰਦਾ ਗਾ। ਵੈਸੇ ਚੰਗੇ ਹੁੰਦੇ ਇਕੱਲੇ ਇਕੱਲੇ ਉੱਡਦੇ। ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਦੱਸ ਦਿਓ ਜੀ। ਤੇ ਉਹ ਯਾਰ ਕਮੈਂਟ ਚੰਗਾ ਲੱਗਾ, ਮੈਂ ਉਹ ਤੇ ਬਾਈ ਤੇ ਕਮੈਂਟ ਤੇ ਕਮੈਂਟ ਕੀਤਾ ਸੀਗਾ। ਤੇ ਕਮੈਂਟ ਤੁਸੀਂ ਵੀ ਕਰ ਦਿਆ ਕਰੋ ਬਾਈ, ਜਿਹੜੀ ਚੀਜ਼ ਵਧੀਆ ਲੱਗਦੀ ਜਿਹੜੀ ਨਹੀਂ ਲੱਗਦੀ ਹੈ ਨਾ। ਬਾਕੀ ਦਾਣਾ ਪਾਣੀ ਪਾ ਦੇਣੇ ਕਬੂਤਰਾਂ ਨੂੰ, ਇੱਕ ਵੱਜ ਗਿਆ ਅੱਗੇ ਹੀ, ਕਬੂਤਰਾਂ ਨੂੰ ਚੋਗਾ ਚਾਗਾ ਵੀ ਦੇਣਾ ਗਾ। ਤੇ ਸੱਚਾ ਇੱਕ ਜੋੜੀ ਪੱਟ ਗਿਆ ਆਪਾਂ ਇੱਧਰੋਂ। ਇਹ ਆਂਡਾ ਬਣਾਈ ਬੈਠੀ ਕਬੂਤਰੀ, ਚਲ ਆਂਡਾ ਰੱਖ ਹੀ ਲੈਣ ਦੇ, ਬਸ ਹੋਰ ਅੱਧੇ ਘੰਟੇ ਤੱਕ ਆਂਡਾ ਰੱਖ ਲੂਗੀ ਇਹ, ਲੋੜ ਹੀ ਆਂਡਾ ਤਾਂ। ਚਲੋ ਰੱਖ ਲੈਣ ਦੇ ਯਾਰ, ਉਧਰੋਂ ਕੌਣ ਸੁੱਟਨੇ ਆ ਨਾ, ਕਿ ਚੱਕ ਕੇ ਥੱਲੇ ਕਰ ਦਾਂਗੇ ਹੋਰ ਕਿਸੇ ਕਬੂਤਰ ਥੱਲੇ। ਇੱਥੇ ਇੰਨੇ ਦਿਨ ਫਿਰਦੇ ਰਹੀ ਆ, ਤੇ ਹੋਰ ਇੱਕ ਦਿਨ ਸਹੀ ਆ ਨਾ। ਕੋਈ ਥੱਲੇ ਤਾਂ ਨਹੀਂ ਕਢਾਉਂਦੇਗੇ, ਟਾਲ ਦਾਂਗੇ ਆਪਾਂ ਆਂਡੇ ਦੇ। ਚਲੋ ਮਿੱਤਰੋ ਪਾਣੀ ਪਾ ਦਈਏ ਆਪਾਂ ਸਾਰੇ ਧੋ ਕੇ, ਤੇ ਬਾਅਦ ਚ ਕਰਦੇ ਕੰਟੀਨਿਊ।
ਸ਼ਹਿਰ ਤਾਂ ਮਿੱਤਰੋ ਲੱਗ ਗਿਆ ਸੀ ਆਪਾਂ ਨੂੰ ਟਾਈਮ, ਤੇ ਹੁਣ ਆ ਗਏ ਆਪਾਂ ਘਰ ਨੂੰ, ਵਾਪਸੀ ਕਰਤੀ ਆ। ਤਿੰਨ ਜਣੇ ਗਏ ਸੀਗੇ ਤੇ ਕੰਮ ਨਹੀਂ ਬਣਿਆ ਬਈ ਜਿਹੜੇ ਆਪਾਂ ਕੰਮ ਗਏ ਸੀਗੇ। ਤੇ ਚੱਲ ਪਏ ਪਿੰਡ ਨੂੰ ਆਪਾਂ। ਲੇਟ ਹੀ ਹੋ ਗਏ ਯਾਰ ਅੱਜ ਤਾਂ, ਹੱਥ ਨਹੀਂ ਹੋ ਗਿਆ। ਚਲੋ ਕੋਈ ਨਹੀਂ, ਕੱਲ੍ਹ ਨੂੰ ਵੇਖਾਂਗੇ ਕਬੂਤਰਾਂ ਦਾ। ਚਲੋ ਪਹੁੰਚ ਕੇ ਮਿੱਤਰੋ ਕਰਦੇ ਹਾਂ ਆਪਾਂ ਗਾਂਹ ਕੰਟੀਨਿਊ। ਬਸ ਪਿੰਡ ਦੇ ਨੇੜੇ ਹੀ ਆ ਗਏ ਆ, ਝੋਟੀ ਵਾਲੇ ਆ ਤੇ ਗਾਂਹ ਢਿਲਮ ਤੇ ਡੋੜ, ਬਸ ਨੇੜੇ ਹੀ ਆ ਜੀ। ਜਾ ਵੜ ਗਏ ਘਰੇ। ਆ ਗਏ ਮਿੱਤਰੋ ਘਰੇ, ਤੇ ਵਲੌਗ ਤਾਂ ਯਾਰ ਥੋੜੇ ਟਾਈਮ ਦਾ ਹੀ ਬਣਿਆ ਹੋਣਾ, ਤੇ ਚਲੋ ਕੋਈ ਚੱਕਰ ਨਹੀਂਗਾ। ਬਾਹਰ ਹਨੇਰਾ ਹੋ ਗਿਆ ਸੀ ਯਾਰ, ਮੈਂ ਕਾਹਨੂੰ ਕਬੂਤਰਾਂ ਨੂੰ ਉਠਾਉਣਾ ਹਨਾ। ਮੰਜਾ ਮੰਜਾ ਕਰ ਦਈਏ ਖੜਾ। ਪਟਾਕੇ ਡੇਗਦੇ ਫਿਰਦੇ ਪਟਾਕੇ। ਬਾ ਮਿੱਤਰੋ ਯਾਰ ਦੋ ਦਿਨ ਕੰਮ ਸੀਗਾ, ਆਪਾਂ ਸ਼ਹਿਰ ਥੋੜਾ ਕੰਮ ਹੀ ਗਏ ਸੀਗੇ, ਤੇ ਉਹ ਤੁਹਾਨੂੰ ਬਸ ਥੋੜੇ ਦਿਨਾਂ ਤੱਕ, ਹਫ਼ਤੇ ਕੁ ਤੱਕ ਦੱਸ ਦਾਂਗੇ। ਖੁਸ਼ਖਬਰੀ ਇੱਕ ਆ ਜੂਗੀ ਹਫ਼ਤੇ ਕੁ ਤੱਕ। ਮੱਕੀ ਛੱਡਤੀ ਇਹਨਾਂ ਨੇ ਹਨਾ ਅੱਜ। ਚਲੋ ਬਸ ਸਹੀ ਬੈਠੇ ਆ ਯਾਰ, ਕਾਹਨੂੰ ਬਾਹਲਾ ਛੇੜਨਾ ਹਨਾ। ਤੇ ਫਿਰ ਲਾਈਟਾਂ ਮਾਰਾਂਗੇ ਤੇ ਐਵੇਂ ਉੱਡ ਉੱਡ ਬੈਠਣਗੇ, ਥੱਲੇ ਬੈਠਣਗੇ ਹਨਾ। ਹੁਣ ਸਾਰੇ ਤਾਂ ਹੋਏ ਬੈਠੇ ਵਧੀਆ। ਥੱਲੇ ਤਾਂ ਨਹੀਂ ਕੋਈ ਬੈਠਾ? ਨਹੀਂ ਬੈਠਾ ਥੱਲੇ। ਬਾਕੀ ਓਕੇ ਆ, ਇੱਧਰ ਵੀ ਓਕੇ ਆ। ਇਹਨੇ ਅੰਡਾ ਰੱਖ ਲਿਆ ਕਬੂਤਰੀਆਂ, ਉਹ ਰੱਖ ਲਿਆ ਜੀ। ਉਹ ਬੈਠੀ ਅੱਜ ਵਾਲੀ ਕਬੂਤਰੀ ਜਿਹਦਾ ਅੱਜ ਜੋੜੀ ਪੱਟਣੀ ਸੀਗੀ, ਆਂਡਾ ਰੱਖਣਾ ਸੀ ਉਹਨੇ ਰੱਖ ਲਿਆ। ਬਾਕੀ ਇੱਧਰ ਵੀ ਓਕੇ ਆ, ਇੱਧਰ ਵੀ ਓਕੇ ਆ। ਤੇ ਕਰ ਦਈਏ ਮਿੱਤਰੋ ਵਲੌਗ the and. ਤੇ ਹੁਣ ਤਾਂ ਯਾਰ ਆਪਾਂ ਪੂਰੇ ਇੰਟਰਸਟ ਨਾਲ ਬਣਾਏ ਦੇ ਵਲੌਗ, ਪਹਿਲਾਂ ਤਾਂ ਆਪਾਂ ਉਹੀ ਬਣਾਉਂਦੇ ਸੀਗੇ, ਹੁਣ ਤਾਂ ਪੂਰੇ ਇੰਟਰਸਟ ਨਾਲ ਬਣਾ ਦਿੰਦੇ ਹੁੰਦੇ ਆ। ਤੇ ਵਲੌਗ ਕਿਵੇਂ ਬਣਦਾ ਕਮੈਂਟ ਕਰਕੇ ਦੱਸ ਦਿਆ ਕਰੋ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ।